ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਦਾਦੀ ਮਾਂ ਬੈਠੀ ਹੋਵੇ ਤੇ ਉਹਨੂੰ ਉਲਝਿਆ ਪਿੰਨਾ ਫੜਾ ਦਿਓ ਨਾ, ਡੋਰ ਦਾ, ਸੂਤ ਦਾ, ਕਿਸੇ ਵਾਨ ਦਾ, ਕਿਸੇ ਰੱਸੀ ਦਾ, ਤੇ ਸਾਨੂੰ ਮਾਸਾ ਦਰਦ ਨਹੀਂ ਆਉਂਦਾ। ਸਾਡੀ ਚਾਹਤ, ਫੇਰ ਕਹਿੰਦੇ ਸਾਡੀ ਚਾਹਤ ਆ। ਇਹ ਬੜੀਆਂ ਬਰੀਕ ਤੇ ਬੜੀਆਂ ਚਾਹਤ ਵਾਲੀਆਂ, ਬੜੀ ਸਮਝ ਵਾਲੀਆਂ ਗੱਲਾਂ ਵਾ ਸਾਡੇ ਆਲੇ ਦੁਆਲੇ 'ਚ। ਇਹ ਤੁਸੀਂ ਸਮਝੋ, ਆਪਣੇ ਬੱਚਿਆਂ ਨੂੰ ਸਮਝਾਓ। ਇੱਕ ਸੋਚ ਦਾ ਨਾਂ ਸੀ। ਛੋਟੀ ਜਿਹੀ ਉਮਰ 'ਚ, ਤੇਈ ਸਾਲ ਦੀ ਉਮਰ 'ਚ ਉਹ ਬੱਚਾ ਇੰਨਾ ਪੜ੍ਹਿਆ, ਉਹਦੇ ਹੱਥ 'ਚ ਅਸੀਂ ਕਦੀ ਕਲਮ ਵਿਖਾਈ ਨਹੀਂ, ਪਿਸਤਲ ਵਿਖਾਇਆ। ਸਤਿ ਸ੍ਰੀ ਅਕਾਲ ਦੋਸਤੋ, ਸਵੇਰ ਦਾ ਬੜਾ ਖੂਬਸੂਰਤ ਸਮਾਂ, ਸਰਦੀ ਅੱਗੇ ਨਾਲੋਂ ਥੋੜ੍ਹੀ ਜਿਹੀ ਵਧੀ ਹੈ ਤੇ ਮੈਂ ਆਪਣੀ ਸੈਰ ਕਰਦਾ ਕਰਦਾ ਰਸਤੇ 'ਚ ਰੁਕਿਆ ਇੱਕ ਜਗ੍ਹਾ, ਟਿਊਬਵੈੱਲ ਆ ਮੇਰੇ ਪਿੰਡ ਦਾ, ਤੇ ਇੱਥੇ ਬਹਿ ਕੇ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਦੋਸਤੋ। ਕੁਝ ਛੋਟੀਆਂ ਛੋਟੀਆਂ ਗੱਲਾਂ ਵਾ, ਛੋਟੇ ਛੋਟੇ ਅਹਿਸਾਸ ਨੇ, ਜਿਨ੍ਹਾਂ ਦੀਆਂ ਬਰੀਕ ਜਿਹੀਆਂ ਤੰਦਾਂ ਦੀ ਉਲਝਣ ਮੈਂ ਤੁਹਾਡੇ ਨਾਲ ਬਹਿ ਕੇ ਇੱਥੇ, ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਦਾਦੀ ਮਾਂ ਬੈਠੀ ਹੋਵੇ ਤੇ ਉਹਨੂੰ ਉਲਝਿਆ ਪਿੰਨਾ ਫੜਾ ਦਿਓ ਨਾ, ਡੋਰ ਦਾ, ਸੂਤ ਦਾ, ਕਿਸੇ ਵਾਨ ਦਾ, ਕਿਸੇ ਰੱਸੀ ਦਾ, ਤੇ ਉਹਦੇ ਸਿਰੇ ਫਰੋਲਦੀ ਰਹਿੰਦੀ ਹੈ ਕਿ ਸ਼ਾਇਦ ਕੋਈ ਗੰਢ ਖੁੱਲ੍ਹ ਜਾਵੇ ਤੇ ਕੋਈ ਚਾਰ ਸਿੱਧੀਆਂ ਤੰਦਾਂ ਹੋ ਜਾਣ ਤੇ ਉਹਦੀ ਉਹ ਗੁੱਛੀ ਜਿਹੀ ਬਣਾ ਦਿੰਦੀ ਹੈ। ਇਹ ਅਕਸਰ ਮੈਂ ਪਿੰਡਾਂ ਦੇ ਵਿੱਚ ਇਹ ਚੀਜ਼ ਵੇਖਦਾ ਸੀ। ਜਿਹੜੀ ਮੈਂ ਗੱਲ ਕਰਨ ਲੱਗਾ, ਸਾਡੀ ਚਾਹਤ ਤੇ ਸਾਡੀ ਸਮਝ 'ਚ ਬੜਾ ਅੰਤਰ ਹੁੰਦਾ। ਜਿਸ ਤਰ੍ਹਾਂ ਸਿਆਣੇ ਕਹਿੰਦੇ ਆ ਕਿ ਮਾਲੀ ਆ ਨਾ ਜਿਹੜਾ, ਉਹ ਬਗੀਚੇ ਨੂੰ ਸਮਝਦਾ, ਫੁੱਲਾਂ ਦੀ ਭਾਸ਼ਾ ਨੂੰ ਸਮਝਦਾ, ਫੁੱਲਾਂ ਦੀਆਂ ਜੜ੍ਹਾਂ ਨੂੰ ਸਮਝਦਾ, ਉਹਨਾਂ ਦੇ ਬੂਟਿਆਂ ਨੂੰ ਸਮਝਦਾ, ਉਹਨਾਂ ਦੀਆਂ ਪੱਤੀਆਂ ਨੂੰ ਸਮਝਦਾ, ਉਹਨਾਂ ਦੀ ਹਰ ਗੱਲ ਨੂੰ ਸਮਝਦਾ ਤੇ ਉਹਨਾਂ ਨੂੰ ਕਦੋਂ ਖਾਦ ਚਾਹੀਦੀ ਆ, ਕਦੋਂ ਖੁਰਾਕ ਚਾਹੀਦੀ ਆ, ਕਦੋਂ ਪਾਣੀ ਚਾਹੀਦਾ ਵਾ, ਕਦੋਂ ਧੁੱਪ ਤੋਂ ਬਚਾਅ ਕਰਨਾ, ਕਦੋਂ ਛਾਂ ਤੋਂ ਬਚਾਅ ਕਰਨਾ, ਇਹ ਮਾਲੀ ਦੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਉਹਨੂੰ ਉਹਦੀ ਸਮਝ ਹੁੰਦੀ ਆ ਬਗੀਚੇ ਦੀ। ਇੱਕ ਉਹ ਸਾਡੇ ਵਰਗੇ ਹੁੰਦੇ ਆ ਜਿਹੜੇ ਚਾਹਤ ਲੈ ਕੇ ਫਿਰਦੇ ਹੁੰਦੇ ਆ ਕਿ ਫੁੱਲ ਬੜਾ ਸੋਹਣਾ ਤੇ ਇਹਨੂੰ ਕਿਸੇ ਤਰੀਕੇ ਨਾਲ ਨਾ ਤੋੜ ਲਿਆ ਜਾਵੇ। ਉਹ ਜਿਹੜੀ ਮਾਲੀ ਦੀ ਮਿਹਨਤ ਆ, ਜਿਹੜੀ ਮਾਲੀ ਦੀ ਸਮਝ ਆ, ਇੱਕ ਬੀਜ ਨੂੰ ਬੂਟੇ ਤੱਕ ਲਿਆਉਣ ਦੀ ਤੇ ਬੂਟੇ ਤੋਂ ਫੁੱਲ ਤੱਕ ਲਿਆਉਣ ਦੀ, ਔਰ ਪੱਤੀਆਂ 'ਚ ਕੁਦਰਤ ਘੁਲੀ ਆ, ਉਹਨੂੰ ਅਸੀਂ ਮਰੋਛਣ ਲੱਗਿਆ, ਮਰੋੜਨ ਲੱਗਿਆ ਇੱਕ ਸੈਕਿੰਡ ਵੀ ਨਹੀਂ ਲਾਉਂਦੇ। ਇੱਕ ਫੁੱਲ ਨੂੰ ਤਲੀ ਤੇ ਮਰੋੜ ਕੇ ਅਸੀਂ ਜਦੋਂ ਉੱਥੇ ਮਾਰਦੇ ਚਲਾ ਕੇ, ਤੇ ਸਾਨੂੰ ਮਾਸਾ ਦਰਦ ਨਹੀਂ ਆਉਂਦਾ। ਸਾਡੀ ਚਾਹਤ, ਫੇਰ ਕਹਿੰਦੇ ਸਾਡੀ ਚਾਹਤ ਆ। ਜਿਹਨੇ ਖੁਸ਼ਬੂ ਦਾ ਸੋਮਾ ਸੀ ਉਹ ਤੇ ਤੁਸੀਂ ਪੁੱਟਤਾ, ਉਹਨੂੰ ਤੋੜਤਾ। ਭਾਈ ਵੀਰ ਸਿੰਘ ਵੀ ਇਸੇ ਚੀਜ਼ ਨੂੰ ਲੈ ਕੇ ਤੜਫਦਾ ਸੀ। ਸਰਦਾਰ ਪੰਛੀ ਉਰਦੂ ਦੇ ਬੜੇ ਵਧੀਆ ਸ਼ਾਇਰ ਹੋਏ ਆ। ਅਕਸਰ ਹੀ ਉਰਦੂ ਦੇ ਮੁਸ਼ਾਇਰਿਆਂ ਦੇ ਵਿੱਚ ਉਹ ਬੰਬੇ ਤੱਕ ਕੈਫੀ ਆਜ਼ਮੀ ਉਹਨਾਂ ਦੇ ਨਾਲ ਸ਼ਿਰਕਤ ਕਰਦੇ ਰਹੇ। ਫਿਰ ਉਹਨਾਂ ਕੁਝ ਫਿਲਮਾਂ ਵੀ ਲਿਖੀਆਂ। ਫਿਰ ਉਹਨਾਂ ਲੁਧਿਆਣੇ ਆ ਕੇ ਕਿਆਮ ਕੀਤਾ। ਉਹ ਫੁੱਲਾਂ ਬਾਰੇ ਬੜਾ ਖੂਬਸੂਰਤ ਲਿਖਦੇ ਆ। ਪੱਤੀ ਪੱਤੀ ਰੇਸ਼ਾ ਰੇਸ਼ਾ ਸੂਫੀਆਨਾ ਕਲਾਮ ਫੂਲੋਂ ਕਾ। ਕਿਆ ਖੂਬਸੂਰਤ ਸ਼ਬਦ ਨੇ। ਪੱਤੀ ਪੱਤੀ ਰੇਸ਼ਾ ਰੇਸ਼ਾ ਸੂਫੀਆਨਾ ਕਲਾਮ ਫੂਲੋਂ ਕਾ, ਇਨਕੋ ਰੱਖਤੇ ਹੋ ਬੁੱਤੋਂ ਕੇ ਪੈਰੋਂ ਮੇਂ, ਤੁਮ ਕਿਆ ਜਾਨੋ ਮਕਾਮ ਫੂਲੋਂ ਕਾ। ਦੋਸਤੋ, ਇਹ ਬੜੀਆਂ ਬਰੀਕ ਤੇ ਬੜੀਆਂ ਚਾਹਤ ਵਾਲੀਆਂ, ਬੜੀ ਸਮਝ ਵਾਲੀਆਂ ਗੱਲਾਂ ਵਾ ਸਾਡੇ ਆਲੇ ਦੁਆਲੇ 'ਚ। ਇਹ ਤੁਸੀਂ ਸਮਝੋ, ਆਪਣੇ ਬੱਚਿਆਂ ਨੂੰ ਸਮਝਾਓ। ਜ਼ਿੰਦਗੀ ਦੇ ਬਹੁਤ ਸਾਰੇ ਪੱਖ ਉਹ ਨੇ ਜਿਹੜੇ ਅਸੀਂ ਦੇਖਦੇ ਹਾਂ ਤੇ ਸਾਨੂੰ ਦਿਖਾਏ ਜਾਂਦੇ ਆ, ਪਰ ਉਹਨਾਂ ਦਾ ਸੱਚ ਕੋਈ ਹੋਰ ਆ। ਅਸੀਂ ਸਰਦਾਰ ਭਗਤ ਸਿੰਘ ਦੀ ਫੋਟੋ ਲਾ ਕੇ ਨਾ ਉਹਨਾਂ ਦੀ ਐ ਮੁੱਛਾਂ ਨੂੰ ਤਾਅ ਦਿੰਦਿਆਂ ਦੀ ਪਿਸਟਲ ਹੱਥ 'ਚ ਫੜਿਆ ਤੇ ਪਿੱਛੇ ਕਈਆਂ ਨੇ ਟਰੈਕਟਰਾਂ ਪਿੱਛੇ ਲਿਖਿਆ, ਲੱਗਦਾ ਫੇਰ ਆਉਣਾ ਪਊਗਾ। ਉਹ ਭਗਤ ਸਿੰਘ ਇੱਕ ਸੋਚ ਦਾ ਨਾਂ ਸੀ। ਛੋਟੀ ਜਿਹੀ ਉਮਰ 'ਚ, ਤੇਈ ਸਾਲ ਦੀ ਉਮਰ 'ਚ ਉਹ ਬੱਚਾ ਇੰਨਾ ਪੜ੍ਹਿਆ ਕਿ ਜਦੋਂ ਉਹਦੀ ਉਹਨੂੰ ਫਾਂਸੀ ਹੋ ਰਹੀ ਸੀ, ਉਸ ਟਾਈਮ ਵੀ ਉਹ ਕਿਤਾਬ ਪੜ੍ਹ ਰਿਹਾ ਸੀ। ਉਹਨਾਂ ਨੇ ਆਪਣੀ ਆਖਰੀ ਖਾਹਿਸ਼ ਵੀ ਇਹੋ ਕਹੀ ਕੀਤੀ ਕਿ ਮੈਂ ਇਹ ਕਿਤਾਬ ਪੂਰੀ ਕਰਨੀ ਚਾਹੁੰਦਾ। ਔਰ ਜਿਸ ਬੰਦੇ ਨੇ ਜੇਲ੍ਹ ਡਾਇਰੀ ਲਿਖੀ ਹੋਵੇ, ਜਿਹਦੀਆਂ ਲਿਖੀਆਂ ਆਟੋਬਾਇਓਗ੍ਰਾਫੀ ਜਿਹੜੀਆਂ ਉਹਦੀਆਂ ਦੋਸਤਾਂ ਦੀਆਂ ਸੀ, ਸਰਕਾਰ ਨੇ ਜਲਾ ਦਿੱਤੀਆਂ। ਬਹੁਤ ਸਾਰਾ ਮੈਟਰ ਉਹਦਾ ਉੱਥੇ ਲਾਹੌਰ ਜੇਲ੍ਹ ਦੇ ਵਿੱਚ ਹੀ ਸਾੜ ਦਿੱਤਾ ਗਿਆ। ਔਰ ਚਾਰ ਭਾਸ਼ਾਵਾਂ ਦਾ ਉਹ ਵਧੀਆ ਗਿਆਤਾ, ਔਰ ਜਿਹਦੀ ਸੋਚ ਸੀ ਸਾਨੂੰ ਐਜੂਕੇਟਡ ਕਰਨ ਦੀ, ਸਾਨੂੰ ਕਿਤੇ ਲੈ ਕੇ ਜਾਣ ਦੀ, ਉਹਦੇ ਹੱਥ 'ਚ ਅਸੀਂ ਕਦੀ ਕਲਮ ਵਿਖਾਈ ਨਹੀਂ, ਪਿਸਟਲ ਵਿਖਾਇਆ। ਔਰ ਭਗਤ ਸਿੰਘ ਦੇ ਸਾਥੀਆਂ ਨਾਲ ਵੀ ਅਸੀਂ ਇਹੋ ਕੁਝ ਕਰਦੇ ਹਾਂ। ਦੋਸਤੋ, ਇਹ ਤੇ ਉਹ ਜ਼ਿੰਦਗੀ ਦੇ ਪੱਖ ਨਹੀਂ ਗੇ ਜਿਹੜੇ ਅਸੀਂ ਕੀ ਕੀ ਨਹੀਂ ਅਸੀਂ ਬਾਬਾ ਦੀਪ ਸਿੰਘ ਜੀ ਨਾਲ ਕੀਤਾ, ਪਰ ਜੋ ਬਾਬਾ ਦੀਪ ਸਿੰਘ ਜੀ ਨੇ ਸਾਡੇ ਨਾਲ ਕੀਤਾ, ਜੇ ਸਿੱਖ ਰਾਜ ਚਾਲੀ ਸਾਲ ਧੜਕਦਾ ਰਿਹਾ ਇਸ ਧਰਤੀ ਦੇ ਉੱਤੇ ਹਿੰਦੁਸਤਾਨ ਦੀ ਹਿੱਕ ਤੇ, ਤੇ ਉਹ ਬਾਬਾ ਦੀਪ ਸਿੰਘ ਜੀ ਹੋਰਾਂ ਦੀ ਦੇਣ ਸੀ, ਸਾਹਿਬ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਦੀ ਦੇਣ ਸੀ, ਬਾਬਾ ਨਾਨਕ ਦੀ ਦੇਣ ਸੀ। ਉਹਨਾਂ ਨੇ ਐਜੂਕੇਸ਼ਨ ਨੂੰ ਮਹੱਤਤਾ ਦਿੱਤੀ। ਦੋਸਤੋ, ਆਜੋ ਅਸੀਂ ਵੀ ਕੁਝ ਇਹਨਾਂ ਚੀਜ਼ਾਂ ਨੂੰ ਸਮਝੀਏ, ਅੱਖਰ ਦਾ ਗਿਆਨ ਸਮਝੀਏ। ਪੜ੍ਹਿਆ ਬੂਝੈ ਸੋ ਪ੍ਰਵਾਨ। ਗੁਰੂ ਸਾਹਿਬ ਵੀ ਕਹਿੰਦੇ ਆ, ਪੜ੍ਹ ਅੱਖਰ ਇਹੋ ਬੂਝੀਐ, ਮੂਰਖੈ ਨਾਲ ਨਾ ਲੁੱਚੀਐ। ਕੀ ਲੋੜ ਆ ਤੁਹਾਨੂੰ ਮੂਰਖਾਂ ਨਾਲ ਸਿੰਗ ਫਸਾਉਣ ਦੀ, ਲੜਨ ਦੀ?
ਤੁਸੀਂ ਪੜ੍ਹੋ, ਆਪ ਖੁਦ ਜਾਣੋ ਨਾ। ਰਾਗੀਆਂ ਢਾਡੀਆਂ ਨੇ ਤੁਹਾਨੂੰ ਕੀ ਦੱਸਣਾ, ਜਿਹੜੇ ਅਗਲੇ ਦੀ ਜੇਬ ਵੱਲ ਵੇਂਹਦੇ ਰਹਿੰਦੇ ਆ। ਦੋਸਤੋ, ਗੱਲਾਂ ਮੇਰੀਆਂ ਕੌੜੀਆਂ ਵੀ ਆ ਵਿੱਚ, ਮੈਂ ਕਰਨੀਆਂ ਨਹੀਂ ਚਾਹੁੰਦਾ, ਕਿਉਂਕਿ ਮੈਂ ਬੜੇ ਇੱਕ ਸਮੇਂ ਜਿਹਦੇ ਨਾਲ ਸਵੇਰ ਦੀ ਬਾਤ ਇਹ ਸ਼ੁਰੂ ਕੀਤੀ ਸੀ। ਜਿੱਥੇ ਜਿੱਥੇ ਵੀ ਚੜ੍ਹਦੇ ਲਹਿੰਦੇ ਪੰਜਾਬ ਵਿੱਚ ਤੁਸੀਂ ਵਸਦੇ ਜੇ, ਹੱਸਦੇ ਵਸਦੇ ਰਹੋ, ਪੜ੍ਹੋ ਕੜੋ, ਬੱਚਿਆਂ ਨੂੰ ਪੜ੍ਹਾਓ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।